ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ ਤੁਹਾਨੂੰ ਦੱਸ ਦਈਏ ਅਮਰੀਕਾ ਤੋਂ 205 ਡਿਪੋਰਟ ਹੋਏ ਭਾਰਤੀ ਜਲਦ ਹੀ ਪੰਜਾਬ ਦੀ ਧਰਤੀ ਤੇ ਪਹੁੰਚਣਗੇ ਉੱਥੇ ਹੀ ਐਸਜੀਪੀਸੀ ਮੈਂਬਰ ਦਾ ਬਿਆਨ ਸਾਹਮਣੇ ਆਇਆ ਹੈ ਕੀ ਕਹਿਣਾ ਉਹਨਾਂ ਦਾ ਉਹ ਤੁਹਾਨੂੰ ਸੁਣਾਉਂਦੇ ਆ ਅੰਮ੍ਰਿਤਸਰ ਦੀ ਉਹ ਪਵਿੱਤਰ ਨਗਰੀ ਜਿਹੜੀ ਕਿ ਇਤਿਹਾਸਕ ਨਗਰੀ ਆ ਅੱਜ ਦੁਨੀਆ ਦੇ ਅਖਬਾਰਾਂ ਦੀ ਸੁਰਖੀ ਆ ਕਿ ਅਮਰੀਕਾ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਤੇ ਸ਼ਕਤੀਸ਼ਾਲੀ ਮੁਲਕ ਆ ਉਸ ਦੇ ਜਿਹੜਾ ਪ੍ਰਾਈਮ ਮਿਨਿਸਟਰ 트ੰਪ ਦੇ ਹਕੂਮਤ ਤਹਿਤ ਅੱਜ ਇੱਕ ਜਹਾਜ਼ ਚੜਿਆ ਜਿਹੜਾ ਕਿ ਇੱਥੇ ਅੰਮ੍ਰਿਤਸਰ ਦੇ 에어ਪੋਰਟ ਤੇ ਉਤਰ ਰਿਹਾ ਤੇ ਉਹਦੇ ਵਿੱਚ ਪ੍ਰਵਾਸ ਕੀਤੇ ਲੋਕ ਨੇ ਭਾਵੇਂ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਨੇ ਪਰ ਵੱਡੀ ਗਿਣਤੀ ਵਿੱਚ ਇਸ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ ਸਬੰਧਤ ਨੇ ਬੜੀ ਇੱਕ ਵੱਡੀ ਖਬਰ ਆ ਇਹ ਅਫਸੋਸਨਾਕ ਵੀ ਆ ਪੰਜਾਬ ਦੇ ਨੌਜਵਾਨ ਜਿਸ ਗੱਲ ਨੂੰ ਆਪਣਾ ਭਵਿੱਖ ਸਮਝਦੇ ਆ ਉਹਨਾਂ ਦੇ ਲਈ ਇੱਕ ਫਿਕਰਮੰਦੀ ਆ ਤੇ ਉਹਨਾਂ ਲੋਕਾਂ ਲਈ ਵੀ ਫਿਕਰਮੰਦੀ ਆ ਜਿਹੜੇ ਲੱਖਾਂ ਰੁਪਈਆ ਲਾ ਕੇ ਬਾਹਰ ਵਿਦੇਸ਼ ਵਿੱਚ ਗਏ ਰੋਜ਼ਗਾਰ ਦੀ ਭਾਲ ਵਿੱਚ ਮੈਂ ਅੱਜ ਸੋਚ ਰਿਹਾ ਸੀ ਕਿ ਜੇ ਅਸੀਂ ਕਰੀਬ 200 ਸਾਲ ਪਹਿਲਾਂ ਇਸ ਹਿੰਦੁਸਤਾਨ ਦੇ ਇਤਿਹਾਸ ਨੂੰ ਫਰੋਲੀਏ ਜਾਂ ਦੇਖੀਏ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਆ ਤੇ ਕਹਿੰਦੇ ਆ ਉਸ ਸਮੇਂ ਦੇ ਰਾਜ ਦੇ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 1 ਰੁਪਿਆ ਸੀ ਉਹ 11 ਡਾਲਰ ਦੇ ਵਿੱਚ ਵਿਕਦਾ ਸੀ ਜਿਹੜਾ ਅੱਜ ਦੀ ਤਰੀਕ ਦੇ ਵਿੱਚ 7700 ਰੁਪਏ ਦੇ ਬਰਾਬਰ ਹੋਏਗਾ ਇਹ ਸਾਰਾ ਪਲਟਾ ਵਜਿਆ ਕਿਉਂ ਵਜਿਆ ਕਿ ਇਹ ਦੇਸ਼ ਗੁਲਾਮ ਹੋਇਆ ਇਸ ਦੇਸ਼ ਦੇ ਵਿੱਚ ਰੋਜ਼ਗਾਰ ਮੁਹੱਈਆ ਨਾ ਹੋ ਸਕਿਆ ਵਪਾਰ ਅਸੀਂ ਇੱਥੇ ਨਾ ਕਰ ਸਕੇ ਇਹ ਅਸੀਂ ਸਮਝਦੇ ਹਾਂ ਕਿ ਇਸ ਦੇਸ਼ ਦੀ ਜਿਵੇਂ ਤਰਾਸਦੀ ਸੀ ਤੇ ਅੱਜ ਦੇ ਜਿਹੜੇ ਇੱਥੇ ਜਿਹੜੇ ਰਾਜ ਕਰਨ ਵਾਲੇ ਲੋਕ ਆ ਉਹਨਾਂ ਨੂੰ ਇਹ ਗੱਲ ਸਮਝਣੀ ਪੈਗੀ ਕਿ ਇਸ ਦੇਸ਼ ਦੇ ਵਿੱਚ ਕੋਈ ਕਿਤਾ ਤੇ ਜਾਂ ਕੋਈ ਅ ਰੋਜ਼ਗਾਰ ਨਹੀਂ ਹੈ ਕਿ ਲੋਕ ਜਿਹੜੇ ਆ ਬਾਹਰ ਜਾ ਰਹੇ ਨੇ ਸੋ ਵੱਡਾ ਇਥੇ ਇਸ ਗੱਲ ਦਾ ਇਤਿਹਾਸ ਹੈ ਸੋ ਅੱਜ ਬਹੁਤ ਜ਼ਿਆਦੇ ਜਿਹੜੇ 에ਰਪੋਰਟ ਦੇ ਉੱਤੇ ਲੋਕ ਖੜੇ ਦੇਖੇ ਗਏ ਤੇ ਜਿਹੜੇ ਬਾਹਰੋਂ ਆਏ ਉਹਨਾਂ ਦੀ ਉਡੀਕ ਵਿੱਚ ਕੀਤੀ ਗਈ ਇਥੇ ਦੀਆਂ ਸਰਕਾਰ ਦੀਆਂ ਏਜੰਸੀਆਂ ਵੀ ਇਹ ਪਰਚੋਲ ਕਰ ਰਹੀਆਂ ਕਿ ਇਹ ਕੌਣ ਨੇ ਕਿਵੇਂ ਨੇ ਇਹ ਕਦੋਂ ਗਏ ਨੇ ਇਹਨਾਂ ਦਾ ਕੀ ਸਬੰਧ ਆ ਕੁਝ ਲੋਕਾਂ ਨੇ ਇਹ ਕਿਹਾ ਕਿ ਇਥੋਂ ਦੇ ਸਾਡੇ ਕੁਝ ਲੀਡਰਸ਼ਿਪ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਤੇ ਉਹ ਅੱਜ ਵਾਪਸ ਆ ਰਹੇ ਨੇ ਕੁਝ ਲੋਕ ਇਸ ਗੱਲ ਦਾ ਵੀ ਗਿਲਾ ਕਰਦੇ ਨੇ ਕਿ ਸਰਕਾਰ ਦੀ ਨਾਕਾਮਯਾਬੀ ਹੈ ਤੇ ਇਥੋਂ ਦੇ ਜਿਹੜੇ ਏਜੰਟ ਹੈ ਜਿਨ੍ਹਾਂ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਨਜਾਇਜ਼ ਜਿਹੜਾ ਵਿਦੇਸ਼ਾਂ ਵਿੱਚ ਭੇਜਿਆ ਤੇ ਅੱਜ ਉਸ ਦਾ ਸਵਾਲ ਕੌਣ ਪੁੱਛੇਗਾ ਕੁਝ ਇਹ ਵੀ ਗੱਲ ਕਰ ਰਹੇ ਨੇ ਕਿ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਵਿਚਾਰੀਆਂ ਦਾ ਉਹਨਾਂ ਦਾ ਜ਼ਿੰਦਗੀ ਦਾ ਅਗਲਾ ਪੜਾਅ ਕੀ ਹੋਵੇਗਾ ਪਰ ਅਸੀਂ ਇਹ ਗੱਲ ਸਾਹਮਣੇ ਨੀ ਚਾਹੁੰਦੇ ਇਹ ਪ੍ਰਵਾਸ ਹੋਣਾ ਮਾੜੀ ਗੱਲ ਨਹੀਂ ਪਰ ਜਿਸ ਤਰ੍ਹਾਂ ਦਾ ਬਗਾਨਾ ਜਿਹੜਾ ਬਗਾਨਾ ਹੀ ਹੁੰਦਾ ਅਸੀਂ ਅੱਜ ਆਪਣੇ ਦੇਸ਼ ਪੰਜਾਬ ਦੇ ਲਈ ਕਿਉਂ ਨਹੀਂ ਫਿਕਰ ਕਰਨਾ ਸਾਨੂੰ ਫਿਕਰਮੰਦੀ ਹੋਣੀ ਚਾਹੀਦੀ ਆ ਇਹ ਤੁਹਾਡੀ ਇਥੋਂ ਦੀ ਖਾਲੀ ਥਾਂ ਭਰਨ ਵਾਸਤੇ ਜਿਹੜੀਆਂ ਦੇਸ਼ ਦੇ ਬਾਕੀ ਲੋਕ ਇੱਥੇ ਆ ਕੇ ਪ੍ਰਵਾਸ ਕਰ ਚੁੱਕੇ ਨੇ ਇਥੇ ਕਬਜ਼ਾ ਜਮਾ ਚੁੱਕੇ ਨੇ ਜਿਹੜੇ ਕੀ ਕਈ ਵਾਰ ਦੇਖਦੇ ਆ ਕਿ ਹੱਲੇ ਵੀ ਹੋ ਚੁੱਕੇ ਨੇ ਸਾਡੇ ਤੇ ਕਾਤਲਾਨਾ ਹਮਲੇ ਵੀ ਹੋ ਚੁੱਕੇ ਨੇ ਸੋ ਅੱਜ ਸਾਨੂੰ ਚਾਹੀਦਾ आ, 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 कि ਅਸੀਂ ਆਪਣੀ ਇਸ ਧਰਤੀ ਦੀ ਆਪਣੀ ਜਿਹੜੀ ਮਾਂ ਧਰਤੀ ਆ ਮਾਂ ਬੋਲੀ ਵਾਲੀ ਧਰਤੀ ਆ ਗੁਰੂਆਂ ਦੀ ਵਰਸਾਈ ਗੁਰੂਆਂ ਪੀਰਾਂ ਦੀ ਇਹ ਧਰਤੀ ਆ ਇਸ ਧਰਤੀ ਨੂੰ ਸੰਭਾਲੀਏ ਸੋ ਅਸੀਂ ਇੱਕ ਨਾਰਾ ਦਿੰਨੇ ਆ ਕਿ ਆਈਲੈਂਡ ਸੁਨਾ ਕਰੋ ਆਈਐਸ ਕਰੋ ਕਿਉਂ ਨਹੀਂ ਕਰ ਸਕਦੇ ਆਈਐਸ ਅੱਜ ਜਿਹੜੇ ਸਾਡੇ ਨੌਜਵਾਨ ਆ ਉਹ ਆਈਲੈਂਡਸ ਕਰਕੇ ਆਪਣਾ ਭਵਿੱਖ ਇਸ ਵਿੱਚ ਲੱਭਣ ਨੂੰ ਫਿਰਦੇ ਨੇ ਪਰ ਜੋ ਅੱਜ ਹਾਲਾਤ ਨੇ ਬਾਹਰਲੇ ਮੁਲਕਾਂ ਦੇ ਤੇ ਬਹੁਤ ਫਿਕਰਮੰਦੀ ਆ ਇਸ ਪੰਜਾਬ ਦੀ ਧਰਤੀ ਤੇ ਇਥੋਂ ਦੇ ਪੰਜਾਬ ਦੇ ਜਆਆਂ ਦੇ ਮਾਂ-ਬਾਪ ਦੇ ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਪ੍ਰੋਗਰਾਮ ਲੀਕਿਆ ਜਿਹੜਾ ਕਿ ਸਿੱਖ ਨੌਜਵਾਨਾਂ ਲਈ ਲੋੜਵੰਦ ਨੌਜਵਾਨਾਂ ਲਈ ਜਿਹੜਾ ਕਿ ਇੱਕ ਇੰਸਟੀਚਿਊਟ ਖੜਾ ਕੀਤਾ ਵਾ ਜਿਹੜਾ ਨਿਸ਼ਚੈ ਅਕੈਡਮੀ ਖੜੀ ਕੀਤੀ ਆ ਜਿਹੜੀ ਕੀ ਤੁਹਾਨੂੰ ਫ੍ਰੀ ਦੇ ਵਿੱਚ ਕੋਚਿੰਗ ਦੇ ਕੇ ਆਈਐਸ ਬਣਾਉਂਦੀ ਆ ਸੋ ਆਓ ਆਪਾਂ ਤੁਹਾਡੀ ਸੰਸਥਾ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਉਪਰਾਲੇ ਦਾ ਫਾਇਦਾ ਲਈਏ ਆ ਅਸੀਂ ਆਇਲੈਂਡ ਛੱਡ ਕੇ ਆਈਐਸ ਬਣੀਏ ਇਸ ਪੰਜਾਬ ਦੇਸ਼ ਦੇ ਵਾਰਿਸ ਬਣੀਏ ਤੇ ਅਸੀਂ ਇਸ ਧਰਤੀ ਤੇ ਰਹਿ ਕੇ ਸੇਵਾ ਕਰੀਏ ਗੁਰੂ ਦੇ ਦਿੱਤੇ ਮਾਰਗ ਤੇ ਚੱਲਦੇ ਆ ਆਪਣੇ ਜਿਹੜੀ ਕੌਮ ਦੀ ਮਜ਼ਬੂਤੀ ਵਾਸਤੇ ਅਸੀਂ ਉਪਰਾਲਾ ਕਰੀਏ ਜਿਹੜੇ ਲੋਕ ਅੱਜ ਆਏ ਨੇ ਉਹਨਾਂ ਦਾ ਜਿਹੜਾ ਭਵਿੱਖਾ ਉਸ ਭਵਿੱਖ ਲਈ ਭਾਵੇਂ ਚਿੰਤਾ ਤਾਂ ਸਰਕਾਰਾਂ ਇਸ ਗੱਲ ਉਪਰਾਲਾ ਕਰਨ ਇਥੋਂ ਦੇ ਲੋਕ ਇਸ ਗੱਲ ਦਾ ਖਿਆਲ ਕਰਨ ਕਿ ਜਿਹੜਾ ਇਸ ਤਰ੍ਹਾਂ ਦਾ ਪ੍ਰਵਾਸ ਹੋ ਰਿਹਾ ਜਿੱਥੇ ਅਸੀਂ ਮਜ਼ਦੂਰੀ ਕਰਨ ਜਾ ਰਹੇ ਹਾਂ ਤੇ ਉਹ ਜਿਹੜਾ ਵਾ ਉਹ ਸਾਨੂੰ ਸੋਚ ਸਮਝ ਕੇ ਜਾਣਾ ਚਾਹੀਦਾ ਸਾਨੂੰ ਵੱਡੀਆਂ ਜਿਹੜੀਆਂ ਕਿਤੇ ਮਰਾਤਬੇ ਪ੍ਰਾਪਤ ਕਰਕੇ ਉਥੋਂ ਦੇ ਅਫਸਰ ਬਣ ਕੇ ਜਾਣਾ ਚਾਹੀਦਾ ਤੇ ਫੇਰ ਮੈਂ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦਰਉਣਾ ਕਿ 200 ਸਾਲ ਪਹਿਲਾਂ ਜੋ ਇਥੇ ਇਸ ਪੰਜਾਬ ਦੇ ਹਾਲਾਤ ਸਨ ਤੇ ਅੱਜ ਕੀ ਹਾਲਾਤ ਬਣ ਗਏ ਮਹਾਰਾਜਾ ਰਣਜੀਤ ਸਿੰਘ ਦਾ 1 ਰੁਪਿਆ ਅੱਜ ਦੇ 750 ਰੁਪਏ ਅੰਗਰੇਜ਼ ਦੇ ਦੇਸ਼ ਵਿੱਚ ਜਿਹੜਾ ਕਿ ਵਿਕਦਾ ਸੀ ਜਿਹੜਾ ਕਿ ਉਹਦਾ ਮੁੱਲ ਸੀ ਅੱਜ ਇਹ ਕਿਉਂ ਬਣਿਆ ਇਸ ਲਈ ਸਿਰ ਜੋੜ ਕੇ ਬੈਠੀਏ ਸ਼ਰੋਣੀ ਗੁਰਦਰਾ ਪਰੰਧ ਕਮੇਟੀ ਦੇ ਕੀਤੇ ਉਪਰਾਲਿਆਂ ਦਾ ਆਪਾਂ ਲਾਹਾ ਲਈਏ ਤੇ ਸਹਿਯੋਗ ਵੀ ਕਰੀਏ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਆਈਐਸ ਪੀਸੀਐਸ ਤੇ ਜੁਡੀਸ਼ਰੀ ਵਾਸਤੇ ਜਿਹੜੀਆਂ ਅਕੈਡਮੀਆ ਖੋਲ੍ਹੀਆਂ ਗਈਆਂ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਵਿੱਦਿਆ ਲਈਏ ਉੱਥੇ ਉਹਨਾਂ ਨੂੰ ਦਾਖਲਾ ਕਰਵਾਈਏ ਤੇ ਉਹਨਾਂ ਨੂੰ ਆਪਣੀ ਕੌਮ ਦੇ ਵੱਡੇ ਵਾਰਸ ਬਣਾ ਕੇ ਕੌਮ ਦੀ ਚੜ੍ਹਦੀ ਕਲਾ ਵਿੱਚ ਯੋਗਦਾਨ ਪਾਈਏ